ਕਰ ਲਈ ਇਕਤਰਤਾ ਆ ਗਈ ਆ ਤੇ ਸਰਵ ਸੰਮਤੀ ਨਾਲ ਨਗਰ ਸੰਘਰ ਕੋਟ ਦੀਆਂ ਸਮੂਚੀਆਂ ਸੰਗਤਾਂ ਵੱਲੋਂ ਤੇ ਸਾਰੀਆਂ ਕਮੇਟੀਆਂ ਵੱਲੋਂ ਇਹ ਮਤੇ ਜਿਹੜੇ ਪਾਸ ਕੀਤੇ ਗਏ ਆ ਜੋ 회ਟ ਲਿਜਮਸਾਰ ਪਹਿਲਾ ਮਤਾ ਇਹ ਆ ਕਿ ਮਜੀਦ ਭਾਈ ਜਹਰਾ ਜਿਹੜਾ ਵਾ ਜਿਹੜੇ ਪਰਿਵਾਰ ਇਹਦੇ ਨਾਲ ਜੁੜਿਆ ਉਹਨਾਂ ਦੇ ਘਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਸواری ਜਿਹੜੀ ਉਹ ਨਹੀਂ ਜਾਵੇਗੀ ਤੇ ਨਾ ਹੀ ਗਰੰਥੀ ਸਿੰਘ ਉਹਨਾਂ ਦੇ ਘਰ ਜਾ ਕੇ ਕੋਈ ਅਰਦਾਸ ਬੇਨਤੀ ਕਰੇਗਾ ਦੂਜੀ ਮਤਾ ਇਹ ਆ ਕਿ ਇਹਨਾਂ ਪਰਿਵਾਰਾਂ ਨਾਲ ਜਦੋਂ ਇਹ ਜੁੜੇ ਨੇ ਮਸੀਹ ਭਾਈਚਾਰੇ ਨਾਲ ਜਿਨ੍ਹਾਂ ਦੇ ਘਰ ਇਹਨਾਂ ਕੋਈ ਮੌਤ ਹੋ ਜਾਂਦੀ ਹੈ ਤੇ ਜੇ ਸੰਸਕਾਰ ਕਰਨਾ ਚਾਹੁੰਦੇ ਆ ਤੇ ਸਿਵਾ ਵਿੱਚ ਕਰ ਸਕਦੇ ਆ ਤੇ ਜੇ ਕਹਣੇ ਫਿਰ ਦਫਨਾਉਣਾ ਹੈ ਤੇ ਫਿਰ ਸਿਵਾ ਵਿੱਚ ਨਹੀਂ ਦਫਨਾ ਸਕਦੇ ਤੀਜਾ ਮਤ ਹੈ ਕਿ ਮਸੀਹ ਭਾਈਚਾਰਾ ਜਿਹੜਾ ਪਿੰਡ ਵਿੱਚ ਕਿਸੇ ਦੇ ਘਰ ਦੇ ਬਾਹਰ ਆਪਣਾ ਜਿਹੜਾ ਇਸ਼ਤਿਹਾਰ ਆ ਉਹਨਾਂ ਪਰਿਵਾਰ ਦੀ ਪਰਮਿਸ਼ਨ ਤੋਂ ਬਿਨਾ ਨਹੀਂ ਲਗਾ ਸਕਦਾ ਕੇਵਲ ਆਪਣੇ ਘਰਾਂ ਦੇ ਅੱਗੇ ਉਹ ਲਾ ਸਕਦਾ ਚੌਥਾ ਮਤੇ ਆਇਆ ਕਿ ਨਗਰ ਵਿੱਚ ਮਸੀਹ ਭਾਈਚਾਰਾ ਕੋਈ ਵੀ ਜਿਹੜੀ ਸੋਭਾ ਯਾਤਰਾ ਉਹ ਨਹੀਂ ਕਰ ਸਕਦਾ ਇਹ ਜਿਹੜੇ ਮਤੇ ਆ ਚਾਹੇ ਇਹਨਾਂ ਆਪਣਾ ਮੇਰਾ ਅਜੀਤ ਸਿੰਘ ਜੀ ਅਜੀਤ ਸਿੰਘ ਜੀ ਕੀ ਕਹੋਗੇ ਜਿਹੜੇ ਵੀਡੀਓ ਵਾਇਰਲ ਹੋ ਰਹੀ ਹੈ ਇੱਕ ਮਤੇ ਪਾਇਆ ਗਿਆ ਹੈ ਕੀ ਕਾਰਨ ਰਿਹਾ ਉਹ ਮਤੇ ਪਾਉਣ ਦਾ ਇਹ ਤੇ ਜੋ ਤੁਸੀਂ ਮੇਰੀ ਪਹਿਲਾਂ ਪੁੱਛਿਆ ਆ ਉਹਦੇ ਬਾਰੇ ਤੁਹਾਨੂੰ ਦੱਸਿਆ ਵੀ ਇਨਾ ਕਰਕੇ ਸਾਡੇ ਵਿੱਚੋਂ ਸਾਡੇ ਬੱਚੇ ਜਿਹੜੇ ਨਿਕਲ ਕੇ ਦੂਜੇ ਧਰਮ ਨੂੰ ਅਪਣਾ ਰਹੇ ਆ ਤੁਹਾਨੂੰ ਇਸ ਗੱਲ ਦਾ ਵੀ ਬੜਾ ਦੋਖਿਆ ਕਿਉਂ ਤੁਸੀਂ ਗਏ ਇਹਨਾਂ ਨੂੰ ਪੁੱਛਿਆ ਵੀ ਤੁਹਾਨੂੰ ਦੁੱਖ ਕੇ ਕਿ ਮਲਬ ਕਿਉਂ ਤੁਸੀਂ ਇਹ ਧਰਮ ਛੱਡ ਕੇ ਗਏ ਪਰ ਇਹਨਾਂ ਨੂੰ ਕੋਈ ਜਵਾਬ ਨਹੀਂ ਦਿੱਤਾ ਜਿੱਦਣ ਮਤੇ ਪਾਇਆ ਤਾਂ ਆਈਸੀਯੂ 'ਚ ਮੇਰੀ ਪਾਈ ਗਏ ਹਾਂਜੀ ਆਏ ਆਏ 8-10 ਘਰ ਆਏ ਬੀਬੀਆਂ ਜਾਦੀਆਂ ਆਈਆਂ ਤੇ ਬੰਦੇ ਘਟੇ ਇਹ ਕੀ ਕਾਰਨ ਰਿਹਾ ਵੀ ਇਹ ਮਤੇ ਪਾਉਣੇ ਪਏ ਕਿਉਂਕਿ ਸੀ ਦੀ ਧਿਆੜਿਆਂ ਦਾ ਕਰਕੇ ਤੁਸੀਂ ਇਹ ਮਤੇ ਪਾਏ ਹਾਂ ਸੀ ਦੀ ਧਿਆੜਿਆਂ ਦਾ ਵੀ ਆ ਤਾਂ ਵੈਸੇ ਵੀ ਗਾਂ ਫੇਰੇ ਕੰਮ ਮਲਬੀ ਇਦਾਂ ਹੀ ਚੱਲ ਬਣਾ ਹੈ ਝਗੜਾ ਵੀ ਉਸੇ ਇੱਥੇ ਹਸਕਨਗਰ ਬਾਰੇ ਕੀ ਕਹਿਣਾ ਚਾਹੋਗੇ ਜਿੱਥੇ ਤੇ ਮਾਤਾ ਕੀ ਜੀ ਦਾ ਜਨਮ ਸਥਾਨ ਹੈ ਇਹ ਗੁਰੂ ਅੰਦੇਜ ਵੀ ਇੱਥੇ ਵਿਆਹਣ ਆਏ ਸੀ ਮਾਤਾ ਕੀ ਜੀ ਤੇ ਬਹੁਤ ਮਲਬੀ ਸਾਰੇ ਵਰਲਡ ਦੇ ਵਿੱਚ ਪਤਾ ਵੀ ਕਿ ਜਨਮ ਸਥਾਨ ਮਾਤਾ ਕੀ ਦਾ ਇੱਕ ਹੋਰ ਗੁਰਦੁਆਰਾ ਹੈ ਬਾਬਾ ਜੀਮ ਸਿੰਘ ਦੇ ਨਾਂ ਤੇ ਚੱਲ ਰਿਹਾ ਹੈ ਕਨੇਕਾ ਪਰਿਵਾਰਾਂ ਦੀ ਭਾਈ ਜਰੇ ਦੇ ਪਿੰਡ ਦੀ ਕੋਈ 8-10 ਦੇ ਕਰੀਬ ਹੈ ਗਈ ਜਿਹੜੇ ਮਤੇ ਪਾਏਗੇ ਸਾਰੇ ਪਿੰਡ ਦੀ 70 ਦੇ ਨਾਲ ਪਾਏ ਹਾਂ ਪਿੰਡ ਦੀ 70 ਨਾਲ ਪਹਾਇਦੀ 70 ਨਾਲ ਸਾਰਾ ਨਗਰ ਇੱਥੇ ਇਕੱਠਾ ਹੋਇਆ ਕੀ ਨਾਮ ਆਪਣਾ ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ ਸੁਖਵਿੰਦਰ ਸਿੰਘ ਜੀ ਕਿਹੜਾ ਪਿੰਡ ਪਿੰਡ ਇਹੀ ਸੰਗਰ ਕੋਟ ਕੀ ਕਹੋਗੇ ਮਤੇ ਪਾਏ ਮਜੀਦ ਭਾਈ ਜਰੇ ਦੇ ਲੋਕਾਂ ਦੇ ਉਦਨ ਇਕੱਠੇ ਇਕੱਠੇ ਹੋਏ ਕੀ ਕਾਰਨ ਰਿਹਾ ਮਤੇ ਪਾਉਂਦਾ ਮਤੇ ਪਾਉਣ ਦਾ ਕਾਰਨ ਜਿਹੜਾ ਇਹੀ ਰਿਹਾ ਕਿ ਅਸੀਂ ਪਿਛਲੇ ਦਿਨਾਂ ਤੋਂ ਇਹਨਾਂ ਨੂੰ ਵੇਖ ਰਿਹਾ ਸੀ ਤੇ ਇਹ ਆਪਣੀਆਂ ਜਿਵੇਂ ਮਨਮਾਨੀ ਕਹਿ ਸਕਦੇ ਆਪਾਂ ਕਿ ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਆਪਣੇ ਘਰੋ ਘਰੀ ਜਿਹੜਾ ਤੁਸੀਂ ਇਹ ਇਸਾਮਸੀ ਦਾ ਜੋ 크ਿਸਮਸ ਡੇ ਮਨਾਉਂਦੇ ਆ ਤੁਸੀਂ ਆਪਣੇ ਘਰ ਜੋ ਮਰਜ਼ੀ ਜਿਸ ਤਰ੍ਹਾਂ ਮਰਜ਼ੀ ਮਨਾਓ ਪਰ ਇਹ ਇਸ ਗੱਲ ਤੇ ਵਿਝੇਦੇ ਪਏ ਸੀ ਜਿਹੜਾ ਵਾ ਇਹ ਡੀਜੇ ਲਾ ਕੇ ਤੇ ਸਾਰੇ ਨਗਰ ਦੇ ਚਾਤ ਤੇ ਫੇਰੇ ਜਿਹੜੀ ਆ ਜਿਵੇਂ ਆਪਾਂ ਨਗਰ ਕੀਰਤਨ ਕਰਦੇ ਆ ਤੇ ਇਹ ਸ਼ੋਭਾ ਯਾਤਰਾ ਜਿਹੜੀ ਕਰਨੀ ਹੈ ਇਹ ਹੋਈ ਸਮਝਾਇਆ ਵੀ ਸ਼ੀਧੀ ਦਿਹਾੜੇ ਚੱਲ ਰਿਹਾ ਤੇ ਇਹ ਜਿਹੜੀ ਆ ਪਿੰਡ ਰਾਜਾਇਤ ਨਹੀਂ ਦਿੰਦਾ ਨਗਰ ਰਾਜਾਇਤ ਨਹੀਂ ਦਿੰਦਾ ਕਿਉਂਕਿ ਮਾਤਾ ਕੀਵੀ ਜੀ ਦਾ ਜਿਹੜਾ ਇਤਿਹਾਸਕ ਨਗਰ ਆ ਤੇ ਇਸ ਕਰਕੇ ਕਿਉਂਕਿ ਅਸੀਂ ਮਾਤਾ ਕੀਵੀ ਜੀ ਦਾ ਜਿਹੜਾ ਵਿਆਹਪੁਰਪਾ ਉਹ ਵੀ ਅਸੀਂ ਹਰ ਸਾਲ ਇੱਥੇ ਮări ਸ਼ਰਦਾ ਭਾਵਨਾ ਦੇ ਨਾਲ ਸਾਰੇ ਜਿੰਨੇ ਵੀ ਇਲਾਕਾ ਨਿਵਾਸੀ ਸੰਗਤਾਂ ਉਹ ਮਨਾਉਂਦੀਆਂ ਕਿਉਂਕਿ ਆ ਹੁਣ ਅੱਗੇ 마ਗ ਦਾ ਮਹੀਨਾ ਆਉਣਾ ਤੇ 마ਗ ਦੇ 15 ਸਵੇਰ 마ਗ ਨੂੰ ਜਿਹੜਾ ਏ ਜਹਾੜਾ ਜਿਹੜਾ ਵਿਆਹਪੁਰਪ ਦਾ ਇਹ ਬੜੀ ਸਰਦਾ ਪਾਵਨ ਦੇ ਨਾਲ ਮਨਾਇਆ ਜਾਂਦਾ ਤੇ ਅਸੀਂ ਨਸੀਬਾਈ ਚਰੇ ਨੂੰ ਇਹੋ ਬੇਨਤੀ ਕੀਤੀ ਵੀ ਤੁਸੀਂ ਜੋ ਵੀ ਚਲੋ ਤੁਸੀਂ ਜਿਸ ਵੀ ਤਰ੍ਹਾਂ ਨੂੰ ਮੰਨਦੇ ਜੋ ਤੁਸੀਂ ਆਪੋ ਆਪਣੇ ਘਰ ਹੀ ਜਿਸ ਤਰ੍ਹਾਂ ਮਰਜ਼ੀ ਆਪਣਾ ਜਸ਼ਨ ਕਰੋ ਪਰ ਜਿਹੜਾ ਗਲੀਆਂ ਬਾਜ਼ਾਰਾਂ ਦੇ ਵਿੱਚ ਜਿਹੜਾ ਡੀਜੇ ਲਾ ਕੇ ਆ ਇਹਦੀ ਇਜਾਜ਼ਤ ਜਿਹੜੀ ਅਸੀਂ ਨਹੀਂ ਦਿੱਤੀ ਕਿੰਨੀ ਟਿੰਕ ਦੀ ਗੱਲ ਗੱਲ ਮੈਂ ਇਹ 23 12 24 ਦੀ ਗੱਲ ਹੈ ਕਿੰਨੇ ਕੁ ਲੋਕ ਹਾਜ਼ਰ ਸੀ ਸਾਰੇ ਪਿੰਡ ਦੀ ਸਹਿਮਤੀ ਨਾਲ ਮਤੇ ਪਾ ਹਾਂ ਸਾਰਾ ਨਗਰੀ ਹਾਜ਼ਰ ਸੀ ਲਗਭਗ ਕੋਈ ਆਪਾਂ 4 500 ਬੰਦਾ ਜਿਹੜਾ ਉਹ ਉਸ ਉਸ ਟਾਈਮ ਨਗਰ ਦਾ ਹਾਜ਼ਰ ਸੀ ਕਮੇਟੀਆਂ ਕਿੰਨੀਆਂ ਪਿੰਡ ਦੀਆਂ ਜਿਹੜੀਆਂ ਕਮੇਟੀਆਂ ਨਗਰ ਦੀਆਂ ਕਮੇਟੀਆਂ 4 ਆ ਜੀ ਇੱਕ ਮੱਛੀਆ ਲੰਗਰ ਕਮੇਟੀ ਪੂਰਨਮਾਸ਼ੀ ਲੰਗਰ ਕਮੇਟੀ ਗੁਰਦੁਆਰਾ ਮਾਤਾ ਕੀਵੀ ਜੀ ਪ੍ਰਬੰਧਕ ਕਮੇਟੀ ਬਾਬਾ ਜੀਵਨ ਸਿੰਘ ਪ੍ਰਬੰਧਕ ਕਮੇਟੀ ਤੇ ਕਿਸਾਨ ਸੰਘਰਸ਼ ਕਮੇਟੀ ਵੀ ਸਾਡੇ ਨਗਰ ਦੇ ਹੈਗੀ ਆ ਉਹਨਾਂ ਦੀ ਵੀ ਸਹਿਮਤੀ ਨਾਲ ਆ ਤੇ ਸਮੇਰ ਪੰਚਾਇਤ ਦੀ ਜਿਹੜੀ ਆ ਉਹ ਵੀ ਸਹਿਮਤੀ ਨਾਲ ਆ